ਲਓ ਜੀ, ਆ ਨਵੀਂ ਸੁਣ ਲਓ। ਆ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਅੱਜ ਜਦੋਂ ਉਹ ਸੋਹਣੀ ਸੁਨੱਖੀ ਪੁਲਿਸ ਮੁਲਾਜ਼ਮ, ਜਿਸ ਨੂੰ ਬਠਿੰਡਾ ਪੁਲਿਸ ਨੇ ਪਿਛਲੇ ਦਿਨੀ ਕਾਲੀ ਥਾਰ ਤੇ ਜਾਂਦਿਆਂ ਘੇਰਾ ਪਾ ਕੇ ਨਸ਼ੇ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ, ਉਹਨੂੰ ਜਦੋਂ ਅੱਜ ਦੁਬਾਰਾ ਫੇਰ ਅਦਾਲਤ 'ਚ ਪੇਸ਼ ਕੀਤਾ ਗਿਆ ਤਾਂ ਉੱਥੇ ਆਹ ਸਾਰਾ ਘਟਨਾਕ੍ਰਮ ਹੋਇਆ ਜਿਹੜਾ ਇਸ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਇਹ ਹੋਇਆ ਕਿ ਪਹਿਲਾਂ ਤਾਂ ਜਦੋਂ ਅੱਜ ਉਸ ਪੁਲਿਸ ਮੁਲਾਜ਼ਮ, ਜਿਹਦਾ ਨਾਂ ਅਮਨਦੀਪ ਕੌਰ ਦੱਸਿਆ ਜਾ ਰਿਹਾ ਹੈ, ਉਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤਾਂ ਉੱਥੇ ਅਦਾਲਤ ਨੇ ਹੋਰ ਦੋ ਦਿਨਾਂ ਦਾ ਉਹਦਾ ਪੁੱਛਗਿੱਛ ਕਰਨ ਲਈ ਰਿਮਾਂਡ ਦੇ ਦਿੱਤਾ ਤੇ ਨਾਲ ਉਹਦਾ ਇੱਕ ਹੋਰ ਸਾਥੀ, ਜਿਹਦਾ ਨਾਂ ਸੋਨੂ ਦੱਸਿਆ ਜਾ ਰਿਹਾ ਹੈ, ਉਹਨੂੰ ਵੀ ਗ੍ਰਿਫਤਾਰ ਕਰਨ ਦੀ ਖਬਰ ਆ ਰਹੀ ਹੈ। ਹੁਣ ਉੱਥੇ ਆ ਜਿਹੜੀ ਵੀਡੀਓ ਦੇਖ ਰਹੇ ਹੋ ਤੁਸੀਂ, ਜਿਹੜੀ ਇੱਕ ਔਰਤ ਇਹ ਦਾਅਵਾ ਕਰ ਰਹੀ ਹੈ ਕਿ ਮੈਂ ਘਰਵਾਲੀ ਹਾਂ ਉਸ ਬੰਦੇ ਦੀ ਜਿਹੜਾ ਇਸ ਪੁਲਿਸ ਮੁਲਾਜ਼ਮ ਦੇ ਨਾਲ ਮਿਲਿਆ ਹੋਇਆ ਦੱਸਿਆ ਜਾ ਰਿਹਾ ਹੈ। ਉਹ ਤੁਸੀਂ ਵੀਡੀਓ ਲਗਾਤਾਰ ਦੇਖ ਰਹੇ ਹੋਵੋਗੇ। ਔਰਤ ਇੱਕ ਦਾਅਵਾ ਕਰ ਰਹੀ ਹੈ ਕਿ ਮੇਰਾ ਘਰ ਵੀ ਇਸੇ ਪੁਲਿਸ ਵਾਲੀ ਨੇ ਪੱਟਿਆ। ਉਹ ਦੋਸ਼ ਲਾਉਂਦੀ ਹੈ ਕਿ ਮੇਰੇ ਘਰ ਵਾਲੇ ਨਾਲ ਇਹਨੇ ਆਪਣੇ ਸਬੰਧ ਬਣਾ ਲਏ ਨੇ ਤੇ ਫਿਰ ਉਹਨੇ ਇਹਦੇ ਪਿੱਛੇ ਲੱਗ ਕੇ ਮੈਨੂੰ ਤੇ ਮੇਰੀਆਂ ਧੀਆਂ ਨੂੰ ਛੱਡ ਦਿੱਤਾ। ਤੇ ਜਦੋਂ ਅੱਜ ਇਸ ਪੁਲਿਸ ਮੁਲਾਜ਼ਮ ਨੂੰ ਅਦਾਲਤ 'ਚ ਪੇਸ਼ ਕਰਨ ਲਈ ਲਿਆਂਦਾ ਜਾ ਰਿਹਾ ਸੀ ਤਾਂ ਉੱਥੇ ਉਹ ਔਰਤ ਵੀ ਆ ਗਈ ਔਰ ਉੱਥੇ ਦੂਜੇ ਪਾਸੇ ਇੱਕ ਉਹ ਮੁੰਡਾ ਵੀ ਆ ਗਿਆ ਜਿਹਦੇ ਉੱਪਰ ਉਹ ਔਰਤ ਦੋਸ਼ ਲਾਉਂਦੀ ਹੈ ਕਿ ਉਹ ਮੇਰਾ ਘਰ ਵਾਲਾ। ਉੱਥੇ ਫਿਰ ਆਹ ਸੀਨ ਬਣਿਆ, ਉਹ ਔਰਤ ਨੇ ਉਹਦੇ ਤੇ ਦੋਸ਼ ਲਾਏ ਔਰ ਉਹਨੇ ਫਿਰ ਉਹਨੂੰ ਐਦਾਂ ਫੜ ਕੇ ਕੁੱਟਣ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਸਾਰਾ ਜੋ ਡਰਾਮਾ ਉੱਥੇ ਸਭ ਨੇ ਦੇਖਿਆ, ਸਾਰੇ ਚੈਨਲਾਂ ਤੇ ਆ ਗਿਆ। ਔਰ ਹੁਣ ਇਸ ਤੋਂ ਬਾਅਦ ਫਿਰ ਕੀ ਹੋਇਆ? ਇਸ ਤੋਂ ਬਾਅਦ ਉਹ ਜਿਹੜਾ ਮੁੰਡਾ ਹੈ ਉਹ ਵੀ ਚੈਨਲਾਂ ਦੇ ਕੈਮਰੇ ਸਾਹਮਣੇ ਬੋਲਿਆ। ਉਹ ਉਹਨੇ ਸਿੱਧੇ ਦੋਸ਼ ਲਾਏ। ਉਹ ਕਹਿੰਦਾ ਇਹ ਜਿਹੜੀ ਔਰਤ ਆ, ਇਹਨੇ ਚਾਰ ਵਿਆਹ ਕਰਾਏ ਹੋਏ ਨੇ। ਹੁਣ ਇਹ ਦੋਸ਼ ਸੱਚੇ ਨੇ ਕਿ ਝੂਠੇ ਨੇ, ਇਹਦਾ ਨਹੀਂ ਆਪਾਂ ਨੂੰ ਪਤਾ। ਇਹ ਦੋਨੇ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ। ਉਹ ਔਰਤ ਕਹਿੰਦੀ ਹੈ ਮੇਰਾ ਪਤੀ ਹੈ ਤੇ ਉਹ ਕਹਿੰਦਾ ਵੀ ਦੇਖੋ ਇਹ ਔਰਤ ਜਿਹੜੀ ਆ ਪੈਸੇ ਠੱਗਦੀ ਆ ਵੱਖ-ਵੱਖ ਲੋਕਾਂ ਤੋਂ। ਉਹ ਮੁੰਡਾ ਦੋਸ਼ ਲਾ ਰਿਹਾ। ਉਹ ਕਹਿੰਦਾ ਜੀ ਇਹ ਸਰਸੇ ਦੀ ਰਹਿਣ ਵਾਲੀ ਹੈ। ਉਹਨੇ ਮੀਡੀਆ ਦੇ ਕਈ ਕੈਮਰਿਆਂ ਸਾਹਮਣੇ ਇਹ ਗੱਲਾਂ ਬੋਲੀਆਂ ਨੇ। ਉਹ ਕਹਿੰਦਾ ਕਿੰਨੇ ਇਹਦੇ ਤੇ ਪਰਚੇ ਨੇ ਔਰ ਉਹ ਕਹਿੰਦਾ ਕਿ ਹੁਣ ਇਹ ਮੈਨੂੰ ਨਜਾਇਜ਼ ਫਸਾ ਰਹੀ ਹੈ। ਹੁਣ ਤੁਸੀਂ ਆਪਣੀ ਨਜ਼ਰ ਨਾਲ ਗੌਰ ਨਾਲ ਚੀਜ਼ਾਂ ਨੂੰ ਸਮਝ ਕੇ ਆਪ ਕਮੈਂਟ ਲਿਖਿਓ, ਇਹਨਾਂ ਚੋਂ ਤੁਹਾਨੂੰ ਕੌਣ ਠੀਕ ਲੱਗਦਾ ਤੇ ਕੌਣ ਗਲਤ। ਹੁਣ ਜਿਹੜੀ ਆ ਮਹਿਲਾ ਪੁਲਿਸ ਮੁਲਾਜ਼ਮ ਫੜੀ ਗਈ ਹੈ, ਵੇਖੋ ਇਹੋ ਜਿਹੇ ਕਈ ਪਤਾ ਨਹੀਂ ਅਣਗਿਣਤ ਕਿੰਨੇ ਕੀ ਹੋਰ ਹੋ ਸਕਦੇ ਨੇ ਵੱਖ-ਵੱਖ ਮਹਿਕਮਿਆਂ 'ਚ ਜਿਨ੍ਹਾਂ ਦੀ ਤਨਖਾਹ ਘੱਟ ਆ। ਜੇ ਉਹਨਾਂ ਦੀਆਂ ਗੱਡੀਆਂ, ਉਹਨਾਂ ਦੀ ਲਗਜ਼ਰੀ ਜ਼ਿੰਦਗੀ, ਉਹਨਾਂ ਦਾ ਖਾਣ ਪੀਣ ਪਹਿਨਣ ਔਰ ਉਹਨਾਂ ਦੇ ਘਰਾਂ ਦੀ ਹਾਲਤ ਵੇਖੀਏ ਤਾਂ ਉਹ ਤਾਂ ਹਜ਼ਾਰ ਗੁਣਾ ਉਹਨਾਂ ਦੀਆਂ ਤਨਖਾਹਾਂ ਨਾਲੋਂ ਉੱਪਰ ਦੀ ਹੁੰਦੀ ਆ।
ਤਾਂ ਅਸਲ ਦੇ ਵਿੱਚ ਇਹ ਸਾਰਾ ਕੁਝ ਫਿਰ ਇੰਨਾ ਪੈਸਾ ਆਉਂਦਾ ਕਿੱਥੋਂ ਹੈ? ਪੁਲਿਸ 'ਚ ਵੀ ਕਈ ਇਦਾਂ ਦੇ ਹੋਰ ਮੁਲਾਜ਼ਮ ਵੀ ਨੇ ਜਿਨ੍ਹਾਂ ਦੇ ਜੇ ਸ਼ੌਂਕ ਵੇਖੀਏ, ਰਹਿਣੀ ਬਹਿਣੀ ਤੇ ਗੱਡੀਆਂ ਵੇਖੀਏ, ਉਹਨਾਂ ਦੀ ਤਨਖਾਹ ਨਾਲ ਮੈਚ ਨਹੀਂ ਕਰਦੇ। ਹੁਣ ਇਹਦੇ ਬਾਰੇ ਤਾਂ ਪੁਲਿਸ ਇਹ ਕਹਿ ਰਹੀ ਹੈ ਬਈ ਇਹਦੀ ਪ੍ਰਾਪਰਟੀ ਦੀ ਜਾਂਚ ਵੀ ਕਰਾਂਗੇ, ਹੋ ਸਕਦਾ ਇਹਦੇ ਘਰ ਤੇ ਬੁਲਡੋਜ਼ਰ ਵੀ ਚੱਲੇ, ਪਰ ਬਾਕੀ ਉਹ ਸਾਰਿਆਂ ਦੀ ਵੀ ਪੁਣਛਣ ਹੋਣੀ ਚਾਹੀਦੀ ਹੈ ਜਿਹੜੇ ਆਪਦੀ ਤਨਖਾਹ ਨਾਲੋਂ ਉੱਪਰ ਦੀ ਜ਼ਿੰਦਗੀ ਜਿਉ ਰਹੇ ਨੇ, ਉੱਪਰ ਦੀਆਂ ਸਹੂਲਤਾਂ ਰੱਖ ਰਹੇ ਨੇ। ਹੁਣ ਇਹ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਮੁਹਿੰਮ ਛੇੜਨ ਦਾ ਦਾਅਵਾ ਕੀਤਾ ਹੈ, ਇਹ ਜਿੱਥੇ ਸਰਕਾਰ ਆਪਣੇ ਤਰੀਕੇ ਨਾਲ ਕੰਮ ਕਰ ਰਹੀ ਹੈ, ਉੱਥੇ ਸਵਾਲ ਦੂਜੇ ਪਾਸੇ ਵੀ ਉੱਠ ਰਹੇ ਨੇ ਕਿ ਵੱਡੇ ਮਗਰਮੱਛ ਹੁਣ ਤੱਕ ਕੋਈ ਨਹੀਂ ਫੜਿਆ ਗਿਆ, ਵੱਡਾ ਕੋਈ ਅਫਸਰ ਇਹਨਾਂ ਦਿਨਾਂ 'ਚ ਹੁਣ ਤੱਕ ਨਹੀਂ ਫੜਿਆ ਗਿਆ। ਤੇ ਕਈ ਲੋਕ ਇਹ ਸਵਾਲ ਕਰਦੇ ਨੇ ਕਿ ਕੀ ਇਹ ਸਾਰਾ ਨਸ਼ਿਆਂ ਦਾ ਜੋ ਕਾਰੋਬਾਰ ਹੈ, ਇਹ ਥੱਲੇ ਥੱਲੇ ਹੇਠਾਂ ਹੇਠਾਂ ਹੀ ਹੋ ਰਿਹਾ? ਕੋਈ ਵੱਡੇ ਬੰਦੇ, ਕੋਈ ਵੱਡਾ ਸਿਆਸੀ ਬੰਦਾ, ਕੋਈ ਵੱਡਾ ਅਫਸਰ ਇਹਦੇ 'ਚ ਇਨਵੋਲਵ ਨਹੀਂਗਾ, ਇਹਦੇ 'ਚ ਸ਼ਾਮਲ ਨਹੀਂਗਾ? ਇਹ ਸਵਾਲ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਰੋਜ਼ ਲਿਖ ਲਿਖ ਪਾਉਂਦੇ ਪਏ ਨੇ। ਹੁਣ ਇਹ ਜਿਹੜੀ ਪੁਲਿਸ ਵਾਲੀ ਫੜੀ ਗਈ ਆ, ਇਹ ਫੜੀ ਕਿਵੇਂ ਗਈ ਆ? ਇਹ ਦੱਸਿਆ ਜਾ ਰਿਹਾ ਹੈ ਵੀ ਪਹਿਲਾਂ ਤੋਂ ਇਹਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ। ਦੱਸਿਆ ਜਾ ਰਿਹਾ ਹੈ ਚਾਰ ਚੁਫੇਰੋਂ ਇਦਾਂ ਦੀਆਂ ਗੱਲਾਂ ਆ ਰਹੀਆਂ ਨੇ ਬਈ ਇਹ ਪਹਿਲਾਂ ਵੀ ਇੱਕ ਦਿਨ ਇਹਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉਸ ਦਿਨ ਇਹ ਬਹਿਸ ਬੂਸ ਕੇ, ਮੈਂ ਪੁਲਿਸ ਵਾਲੀ ਹਾਂ, ਤੁਸੀਂ ਮੈਨੂੰ ਇਦਾਂ ਨਹੀਂ ਰੋਕ ਸਕਦੇ, ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ, ਐਦਾਂ ਕਹਿ ਕੂ ਕੇ ਨਿਕਲ ਗਈ ਸੀ। ਉਹ ਜਿਹੜੀ ਦੂਜੀ ਔਰਤ ਆ ਜਿਹੜੀ ਦੋਸ਼ ਲਾ ਰਹੀ ਹੈ ਕਿ ਇਹਨੇ ਮੇਰਾ ਘਰ ਪੱਟਤਾ, ਮੇਰਾ ਘਰ ਵਾਲਾ ਆਪਦੇ ਨਾਲ ਅਟੈਚ ਕਰ ਲਿਆ, ਉਹ ਔਰਤ ਕਹਿੰਦੀ ਹੈ ਵੀ ਪਿਛਲੇ ਦਿਨੀ ਮੈਂ ਇਹਦੀ ਪੂਰੀ ਰੇਕੀ ਕਰਕੇ ਤੇ ਮੈਂ ਸੂਚਨਾ ਦਿੱਤੀ ਸੀ ਵੀ ਇਹ ਇੰਨਾ ਨਸ਼ਾ ਲੈ ਕੇ ਹੈ। ਪੁਲਿਸ ਨੇ, ਉਹ ਕਹਿੰਦੀ, ਇਹਨੂੰ ਰੋਕ ਵੀ ਲਿਆ ਸੀ, ਪਰ ਉੱਥੋਂ ਇਹ ਆਪਣੀ ਕਾਰ ਤੇ ਸੀਗੀ ਤੇ ਇਹ ਪੁਲਿਸ ਵਾਲਿਆਂ ਨੂੰ ਧਮਕੀਆਂ ਧਮਕੀਆਂ ਦੇ ਕੇ ਤੇ ਉੱਥੋਂ ਕਈ ਕੁਛ ਕਰ ਕੁਰ ਕੇ ਤੇ ਇਹ ਨਿਕਲ ਗਈ ਸੀ। ਉਹ ਜਿਹੜੀ ਔਰਤ ਹੈ ਜਿਹੜੀ ਇਹ ਦੋਸ਼ ਲਾਉਂਦੀ ਹੈ ਕਿ ਇਹਨੇ ਮੇਰਾ ਘਰ ਪੱਟਤਾ, ਉਹ ਔਰਤ ਤਾਂ ਮੀਡੀਆ 'ਚ ਸ਼ਰੇਆਮ ਬੋਲ ਰਹੀ ਹੈ। ਉਹ ਕਹਿੰਦੀ ਇਹਦੇ ਵੱਡੇ ਵੱਡੇ ਅਫਸਰਾਂ ਨਾਲ ਰਿਲੇਸ਼ਨ ਨੇ, ਔਰ ਉਹ ਉਹਨਾਂ ਕਈ ਅਫਸਰਾਂ ਦੇ ਰੈਂਕ ਵੀ ਦੱਸ ਰਹੀ ਹੈ, ਅਹੁਦੇ ਵੀ ਦੱਸ ਰਹੀ ਹੈ। ਉਹ ਕਹਿੰਦੀ ਹੈ ਉਹ ਵੱਡੇ ਅਫਸਰ ਇਹਦੇ ਤੇ ਕਾਰਵਾਈ ਨਹੀਂ ਕਰਦੇ ਰਹੇ, ਔਰ ਉਹ ਕਹਿੰਦੀ ਹੈ ਤਾਂ ਨਹੀਂ ਕਰਦੇ ਰਹੇ ਕਿਉਂਕਿ ਕਈ ਤਰ੍ਹਾਂ ਦਾ ਮਿਲੀ ਭੁਗਤ ਇਸ ਔਰਤ ਦੀ ਉਹਨਾਂ ਨਾਲ ਸੀ। ਹੁਣ ਦੂਜੇ ਪਾਸੇ ਜਿਹੜਾ ਕਰਨਲ ਬਾਠ ਹੈ, ਉਹਦੇ ਕੇਸ ਦੀ ਸਟੋਰੀ ਦੇ ਵਿੱਚ ਨਵੀਆਂ ਗੱਲਾਂ ਸਾਹਮਣੇ ਆਉਣ ਲੱਗੀਆਂ ਨੇ। ਅੱਜ ਕਈ ਨਵੇਂ ਪਾਸੇ ਨੂੰ ਕਹਾਣੀ ਤੁਰ ਰਹੀ ਹੈ, ਕਿਉਂਕਿ ਬੀਤੇ ਕੱਲ ਹਾਈ ਕੋਰਟ ਨੇ ਇਹ ਕਿਹਾ ਸੀਗਾ ਕਿ ਉਹ ਸਹਾਰਾ ਹਸਪੀਟਲ ਕਰਨਲ ਦੀ ਪਤਨੀ ਨੂੰ ਉੱਥੇ ਲੱਗੇ ਜਿਹੜੇ ਵੀਡੀਓ ਸੀਸੀਟੀਵੀ ਕੈਮਰੇ ਆ, ਉਹਨਾਂ ਦੀ ਵੀਡੀਓ ਰਿਕਾਰਡਿੰਗ ਵੀਡੀਓ ਦੇਵੇਗਾ, ਕਿਉਂਕਿ ਕਰਨਲ ਦੀ ਪਤਨੀ ਨੇ ਕਿਹਾ ਸੀਗਾ ਕਿ ਜਿਹੜੇ ਪੁਲਿਸ ਵਾਲੇ ਦੋਸ਼ ਲਾ ਰਹੇ ਨੇ ਕਿ ਸਾਡੇ ਉੱਪਰ ਕਰਨਲ ਨੇ ਹਮਲਾ ਕੀਤਾ ਤੇ ਅਸੀਂ ਵੀ ਹਸਪਤਾਲ ਗਏ ਆ, ਤੇ ਕਰਨਲ ਦੀ ਪਤਨੀ ਕਹਿ ਰਹੀ ਸੀ ਵੀ ਸਾਹਮਣੇ ਸਰਕਾਰੀ ਹਸਪਤਾਲ ਸੀ ਜਿੱਥੇ ਇਹ ਸਾਰੀ ਲੜਾਈ ਹੋਈ ਹੈ, ਤੇ ਫਿਰ ਉਹ ਉੱਥੋਂ ਕਈ ਕਿਲੋਮੀਟਰ ਦੂਰ ਸਹਾਰਾ ਹਸਪਤਾਲ, ਪ੍ਰਾਈਵੇਟ ਹਸਪਤਾਲ ਕੀ ਲੈਣ ਗਏ? ਕਰਨਲ ਦੀ ਪਤਨੀ ਨੇ ਇਹ ਕਿਹਾ ਕਿ ਮਿਲੀ ਭੁਗਤ ਨਾਲ ਉੱਥੇ ਜਾ ਕੇ ਇਹਨਾਂ ਨੇ ਸਭ ਕੁਝ ਕਰਾਇਆ, ਇਹ ਸਹੀ ਸਲਾਮਤ ਗਏ ਹੋਣਗੇ। ਤੇ ਕਰਨਲ ਦੀ ਪਤਨੀ ਨੇ ਉਹ ਵੀਡੀਓ ਰਿਕਾਰਡਿੰਗ ਮੰਗੀਆਂ ਸੀ, ਤਾਂ ਉਹ ਹਾਈ ਕੋਰਟ ਨੇ ਹਸਪਤਾਲ, ਸਹਾਰਾ ਹਸਪਤਾਲ ਨੂੰ ਕਹਿਤਾ ਵੀ ਉਹ ਦਿਓ। ਤਾਂ ਅੱਜ ਕਰਨਲ ਦੀ ਪਤਨੀ ਉਹ ਜਿਹੜੀਆਂ ਵੀਡੀਓ ਰਿਕਾਰਡਿੰਗ ਉਹ ਲੈਣ ਵਾਸਤੇ ਗਈ, ਤਾਂ ਉੱਥੇ ਗੱਲਬਾਤ ਚੱਲ ਰਹੀ ਹੈ। ਹੁਣ ਜਦੋਂ ਉਸ ਹਸਪਤਾਲ ਤੋਂ ਕਰਨਲ ਦੀ ਪਤਨੀ ਨੂੰ ਨਵੀਆਂ ਵੀਡੀਓ ਰਿਕਾਰਡਿੰਗ ਮਿਲਣਗੀਆਂ ਤਾਂ ਇੱਕ ਨਵਾਂ ਅਧਿਆਇ ਇਸ ਮਾਮਲੇ 'ਚ ਖੁੱਲ ਸਕਦਾ ਹੈ। ਕਈ ਨਵੀਆਂ ਚੀਜ਼ਾਂ, ਕਈ ਨਵੇਂ ਸਬੂਤ ਇਹ ਇਹਦੇ ਵਿੱਚ ਜੁੜ ਸਕਦੇ ਨੇ, ਕਿਉਂਕਿ ਕਰਨਲ ਦੀ ਪਤਨੀ ਇਹ ਕਹਿ ਰਹੀ ਹੈ ਕਿ ਪੁਲਿਸ ਵਾਲਿਆਂ ਨੂੰ ਕੋਈ ਸੱਟ ਨਹੀਂ ਸੀ ਲੱਗੀ, ਕੋਈ ਕੁੱਟਮਾਰ ਨਹੀਂ ਸੀ ਹੋਈ, ਤੇ ਕਰਨਲ ਦੀ ਪਤਨੀ ਕਹਿੰਦੀ ਹੈ ਕਿ ਆਪਣੇ ਆਪ ਉਹਨਾਂ ਨੇ ਸਭ ਕੁਝ ਜਾ ਕੇ ਝੂਠਾ ਬਣਾਇਆ ਤੇ ਪ੍ਰਾਈਵੇਟ ਹਸਪਤਾਲ 'ਚ ਮਿਲ ਮਿਲਾ ਕੇ ਬਣਾਇਆ। ਇਸੇ ਕਰਕੇ ਕਰਨਲ ਦੀ ਪਤਨੀ ਵੀਡੀਓ ਫੁਟੇਜ ਮੰਗਦੀ ਸੀ, ਹਾਈ ਕੋਰਟ ਨੇ ਆਰਡਰ ਕਰ ਦਿੱਤੇ ਨੇ, ਵੀਡੀਓ ਤਾਂ ਹੁਣ ਹਸਪਤਾਲ ਨੂੰ ਦੇਣੀਆਂ ਪੈਣਗੀਆਂ, ਪਰ ਉਹਨਾਂ ਚੋਂ ਨਿਕਲਦਾ ਕੀ ਹੈ ਇਹ ਆਉਣ ਵਾਲਾ ਟਾਈਮ ਅਜੇ ਦੱਸੇਗਾ। ਉਧਰ ਇੱਕ ਬੜੀ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਨਿਕਲ ਕੇ ਆ ਰਹੀ ਆ ਕਿ ਖੇਤ ਨੂੰ ਟਰੈਕਟਰ ਤੇ ਮਜ਼ਦੂਰ ਜਾ ਰਹੇ ਸੀਗੇ ਤੇ ਟਰੈਕਟਰ ਡਿੱਗ ਪਿਆ ਖੂਹ 'ਚ ਟਰਾਲੀ ਸਮੇਤ, ਤੇ ਲਗਭਗ ਅੱਠ ਦੇ ਕਰੀਬ ਮਜ਼ਦੂਰ ਔਰਤਾਂ ਮਾਰੀਆਂ ਗਈਆਂ ਨੇ ਖੂਹ 'ਚ ਡਿੱਗਣ ਕਰਕੇ। ਅਸਲ ਦੇ ਵਿੱਚ ਕਹਾਣੀ ਵਾਪਰੀ ਕਿਵੇਂ? ਮੂੰਗਫਲੀ ਖੇਤੀ ਦੀ ਮੂੰਗਫਲੀ ਦੀ ਪਟਾਈ ਕਰਨ ਜਾਣਾ ਸੀਗਾ। ਇਹ ਘਟਨਾ ਆਪਣੇ ਦੇਸ਼ ਦੇ ਮਹਾਰਾਸ਼ਟਰ ਦੇ ਨੰਦੇੜ ਦੀ ਹੈ। ਤੇ ਜਦੋਂ ਉਹ ਟਰੈਕਟਰ ਲੈ ਕੇ ਜਾ ਰਹੇ ਸੀ ਤੇ ਕਹਿੰਦੇ ਵੀ ਇੱਕ ਪੰਦਰਾਂ ਕੁ ਸਾਲ ਦਾ ਛੋਟੀ ਜਿਹੀ ਉਮਰ ਦਾ ਮੁੰਡਾ ਟਰੈਕਟਰ ਚਲਾ ਰਿਹਾ ਸੀ, ਤੇ ਉਹ ਜਦੋਂ ਖੂਹ ਦੇ ਕੋਲੋਂ ਖੇਤ ਚੋਂ ਕੱਢ ਰਿਹਾ ਸੀ ਤਾਂ ਉਹਦੇ ਤੋਂ ਸੰਭਾਲਿਆ ਨਹੀਂ ਗਿਆ ਤੇ ਉਹ ਖੂਹ ਦੇ ਵਿੱਚ ਜਾ ਡਿੱਗਾ ਹੈ। ਤੇ ਇਸ ਕਰਕੇ ਉਹ ਜਿਹੜੀਆਂ ਔਰਤਾਂ ਨੇ ਉਹ ਵੀ ਸਮੇਤ ਟਰੈਕਟਰ ਟਰਾਲੀ ਖੂਹ 'ਚ ਜਾ ਡਿੱਗੀਆਂ ਨੇ ਤੇ ਉਹਨਾਂ ਦੀ ਮੌਤ ਹੋ ਗਈ। ਹੁਣ ਲਗਭਗ ਸੱਤ ਅੱਠ ਮੌਤਾਂ ਦੀ ਪੁਸ਼ਟੀ ਤਾਂ ਹੋ ਚੁੱਕੀ ਹੈ, ਅਜੇ ਹੋਰ ਜ਼ਖਮੀ ਨੇ ਕੁਝ ਜਿਨ੍ਹਾਂ ਦੀ ਹਾਲਤ ਗੰਭੀਰ ਹੈ ਤੇ ਨੁਕਸਾਨ ਇਸ ਤੋਂ ਵੀ ਵੱਡਾ ਹੋ ਸਕਦਾ ਹੈ। ਇੱਥੇ ਗੱਲਾਂ ਦੋ ਨੇ, ਇੱਕ ਤਾਂ ਅਣਗਹਿਲੀ, ਇੱਕ ਮਜ਼ਦੂਰਾਂ ਦੀ ਦਸ਼ਾ। ਤੁਸੀਂ ਦੇਖੋ ਪਿਛਲੇ ਇੱਕ ਸਾਲ 'ਚ ਕਿੰਨੀਆਂ ਥਾਵਾਂ ਤੇ ਮੌਤਾਂ ਮਜ਼ਦੂਰਾਂ ਦੀਆਂ ਹੋਈਆਂ। ਕੋਲੇ ਦੀ ਖਾਨ 'ਚ ਫਸੇ ਮਜ਼ਦੂਰ, ਉਹਨਾਂ ਦੀਆਂ ਮੌਤਾਂ। ਉਧਰ ਇੱਕ ਸੁਰੰਗ ਜਿਹੜੀ ਬਣਾਈ ਜਾ ਰਹੀ ਸੀ, ਸੁਰੰਗ ਜਦੋਂ ਉੱਤੋਂ ਡਿੱਗ ਪਈ ਤਾਂ ਉਹ ਸੁਰੰਗ ਦੇ ਵਿੱਚ ਵੀ ਮਜ਼ਦੂਰ ਫਸੇ ਹੋਏ, ਕਿੰਨਾ ਟਾਈਮ ਕਿੰਨੇ ਮਜ਼ਦੂਰਾਂ ਦੀ ਜਾਨ ਗਈ ਹੈ। ਉਸ ਤੋਂ ਬਾਅਦ ਪੁਲ ਬਣਾਉਂਦੇ ਪੁਲ ਡਿੱਗ ਪਿਆ, ਕਿੰਨੇ ਮਜ਼ਦੂਰ ਜਿਹੜੇ ਨੇ ਉੱਥੇ ਮਾਰੇ ਗਏ। ਤਾਂ ਹੁਣ ਆਹ ਟਰੈਕਟਰ ਤੇ ਜਾਂਦੇ ਇੱਥੇ ਵੀ ਮਜ਼ਦੂਰ ਮਾਰੇ ਗਏ। ਮਤਲਬ ਸਭ ਤੋਂ ਵੱਧ ਜਾਨ ਨੂੰ ਖਤਰਾ ਮਜ਼ਦੂਰਾਂ ਦੀ ਨੂੰ ਤੇ ਸਭ ਤੋਂ ਵੱਧ ਜਾਨੀ ਨੁਕਸਾਨ ਵੀ ਹੁੰਦਾ ਗਰੀਬਾਂ ਮਜ਼ਦੂਰਾਂ ਦਾ, ਪਰ ਸਭ ਤੋਂ ਭੈੜੀ ਜ਼ਿੰਦਗੀ ਵੀ ਉਹਨਾਂ ਦੀ। ਕੰਮ ਵੀ ਵੱਧ ਕਰਦੇ ਨੇ, ਸਭ ਤੋਂ ਵੱਧ ਜ਼ਿੰਦਗੀ 'ਚ ਰਿਸਕ ਵੀ ਉਹਨਾਂ ਦੇ, ਪਰ ਇਹਦੇ ਬਾਵਜੂਦ ਵੀ ਉਹਨਾਂ ਦੀ ਜ਼ਿੰਦਗੀ ਬਹੁਤ ਮਾੜੀ ਹੈ, ਉਹਨਾਂ ਦੀ ਜ਼ਿੰਦਗੀ ਹਾਸ਼ੀਏ ਤੇ ਹੈ। ਤੇ ਹੁਣ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਦੂਜਾ ਇਹਦੇ ਤੇ ਨੁਕਤਾ ਇਹ ਹੈ ਕਿ ਪੰਦਰਾਂ ਸਾਲ ਦੇ ਜਵਾਕ ਨੂੰ ਟਰੈਕਟਰ ਚਲਾਉਣ ਕਿਉਂ ਲਾਇਆ ਗਿਆ? ਅਜੇ ਵੀ ਸਾਡੇ ਲੋਕ ਸਮਝਦੇ ਕਿਉਂ ਨਹੀਂ ਗੇ? ਪੰਦਰਾਂ ਸਾਲ ਦਾ ਨਾਬਾਲਗ ਬੱਚਾ ਕੀ ਇਹ ਜ਼ਿੰਮੇਵਾਰੀ ਸਾਂਭ ਸਕਦਾ ਹੈ? ਬੜਾ ਵੇਖੀਦਾ, ਲੋਕ ਤਿੜ ਤਿੜ ਕੇ ਦੱਸਦੇ ਨੇ ਵੀ ਸਾਡਾ ਤਾਂ ਬਈ ਬਾਰਾਂ ਸਾਲ ਦਾ ਹੀ ਆ, ਮੋਟਰਸਾਈਕਲ ਤੇ ਇੱਥੇ ਜਾ ਆਉਂਦਾ, ਉੱਥੇ ਜਾ ਆਉਂਦਾ, ਕਾਰ ਚਲਾ ਲੈਂਦਾ, ਟਰੈਕਟਰ ਚਲਾ ਲੈਂਦਾ। ਪਰ ਇਹ ਗੱਲਾਂ ਬਿਲਕੁਲ ਗਲਤ ਨੇ, ਇੰਜ ਨਹੀਂ ਹੋਣਾ ਚਾਹੀਦਾ। ਹੋਣਾ ਇਹ ਚਾਹੀਦਾ, ਜਦੋਂ ਤੱਕ ਉਹ ਬੰਦਾ ਬਾਲਗ ਨਹੀਂ ਹੁੰਦਾ, ਪ੍ਰੋਪਰ ਟ੍ਰੇਨਿੰਗ ਨਹੀਂ ਲੈਂਦਾ ਚੀਜ਼ਾਂ ਦੀ, ਉਦੋਂ ਤੱਕ ਉਹਨੂੰ ਕੋਈ ਵਹੀਕਲ ਨਹੀਂ ਦੇਣਾ ਚਾਹੀਦਾ। ਪਰ ਇੱਥੇ ਅਸੀਂ ਸਾਰੇ, ਸਾਡੇ ਸਾਰਿਆਂ ਦੇ ਘਰਾਂ 'ਚ ਅਸੀਂ ਅਣਗਹਿਲੀ ਕਰ ਰਹੇ ਹਾਂ। ਇਸੇ ਕਰਕੇ ਸਾਡੇ ਬੱਚਿਆਂ ਨੂੰ ਵੀ ਅਸੀਂ ਰਿਸਕ 'ਚ ਪਾਉਂਦੇ ਹਾਂ, ਹੋਰਨਾਂ ਜਾਨਾਂ ਨੂੰ ਵੀ ਰਿਸਕ 'ਚ ਪਾਉਂਦੇ ਹਾਂ। ਅੱਜ ਜੇਕਰ ਉਸ ਬੱਚੇ ਨੂੰ ਟਰੈਕਟਰ ਦੇ ਕੇ ਨਾ ਭੇਜਿਆ ਹੁੰਦਾ, ਉਹ ਬੱਚਾ ਵੀ ਸਹੀ ਸਲਾਮਤ ਹੋਣਾ ਸੀ ਤੇ ਜਿਹੜੀਆਂ ਔਰਤਾਂ ਨੂੰ ਨਾਲ ਉਹ ਲੈ ਡੁੱਬਿਆ, ਉਹ ਵੀ ਸਹੀ ਸਲਾਮਤ ਹੋਣੀਆਂ ਸੀਗੀਆਂ। ਵੈਸੇ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।